ਮੇਰੇ ਵੱਲੋਂ, ਮੇਰੀ ਆਮ ਆਦਮੀ ਸਮੁੱਚੀ ਟੀਮ ਬਟਾਲਾ ਵੱਲੋਂ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਮੇਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਇਹ ਜਿਹੜੀ ਜੁੱਤੀ ਆ, ਮੈਂ ਉਦੋਂ ਤੱਕ ਨਹੀਂ ਪਾਵਾਂਗਾ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ।
ਅਮੇਜ਼ਿੰਗ ਟੀਵੀ USA ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਬਟਾਲਾ ਦੇ ਵਿੱਚ ਬੜੀ ਵੱਡੀ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ ਰਾਮਨੌਮੀ ਦੇ ਤਿਉਹਾਰ ਦੇ ਉੱਤੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਮੁੱਚੀ ਟੀਮ ਜਿਹੜੀ ਹੈ ਉਹ ਪਹੁੰਚੀ ਹੈ ਰਾਮਨੌਮੀ ਦੇ ਵਿੱਚ ਸ਼ਿਰਕਤ ਕਰਨ ਵਾਸਤੇ, ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ, ਤੇ ਰਾਮਨੌਮੀ ਦੇ ਵਿੱਚ ਪਹੁੰਚ ਰਹੇ ਨੇ, ਗੱਲਬਾਤ ਕਰਦੇ ਹਾਂ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸੋ ਕੀ ਕਹਿਣਾ ਚਾਹੁੰਦੇ ਹੋ ਜੀ, ਰਾਮਨੌਮੀ ਜਿਹੜਾ ਬਟਾਲੇ ਸ਼ਹਿਰ ਦੇ ਵਿੱਚ ਦੂਜੀ ਵਾਰ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ?
ਮੈਂ ਰਕੇਸ਼ ਕੁਮਾਰ ਤੁਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਮੇਰੇ ਵੱਲੋਂ, ਮੇਰੀ ਆਮ ਆਦਮੀ ਸਮੁੱਚੀ ਟੀਮ ਬਟਾਲਾ ਵੱਲੋਂ, ਮੇਰੇ ਸੁਪਰੀਮੋ, ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਜੀ ਮਾਨ ਵੱਲੋਂ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਮੇਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਜੀ। ਸੋ ਤੁਲੀ ਸਾਹਿਬ, ਪ੍ਰਣ ਕੀਤਾ ਹੈ ਕਿ ਚੱਪਲ ਜਾਂ ਸੈਂਡਲ ਨਹੀਂ ਪਾਣਾ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਦੇਰ ਤੱਕ ਐਦਾਂ ਹੀ ਜਿਹੜੀ ਹੈ ਯਾਤਰਾ ਚੱਲਦੀ ਰਹੂਗੀ?
ਇਹ ਜਿਹੜੀ ਜੁੱਤੀ ਆ, ਮੈਂ ਉਦੋਂ ਤੱਕ ਨਹੀਂ ਪਾਵਾਂਗਾ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ।
ਸੋ ਜੈ ਸ਼੍ਰੀ ਰਾਮ। ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਆ ਕੀ ਕਹਿਣਾ ਹੈ।
ਜੈ ਸ਼੍ਰੀ
ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਢੋਲ ਢਮੱਕਿਆਂ ਦੇ ਨਾਲ ਜਿਹੜਾ ਹੈ।